ਸਿੱਖਿਆ ਕ੍ਰਾਂਤੀ ਦੇ ਖੇਤਰ ਵਿੱਚ ਜਿੱਥੇ ਸਰਕਾਰਾਂ ਆਪਣੇ ਤੌਰ ਤੇ ਹਰ ਬੱਚੇ ਨੂੰ ਉੱਚ ਸਿੱਖਿਆ ਦੇਣ ਦਾ ਯਤਨ ਕਰ ਰਹੀਆਂ ਹਨ, ਉੱਥੇ ਹੀ ਖੰਨਾ ਦੀ ਰਿਟਾਇਰ ਰਹੀ ਮੁੱਖ ਅਧਿਆਪਕਾ ਸ਼ਸ਼ੀ ਗਰੋਵਰ, ਜੋ ਕਿ ਪਿਛਲੇ ਅੱਠ ਸਾਲਾਂ ਤੋਂ ਸਰਕਾਰੀ ਸਕੂਲ ਦੇ ਉਹ ਬੱਚੇ ਜਿਹੜੇ ਚੰਗੀ ਸਿੱਖਿਆ ਪ੍ਰਾਪਤ ਤਾਂ ਕਰਨਾ ਚਾਹੁੰਦੇ ਨੇ, ਪਰ ਘਰ ਦੀਆਂ ਆਰਥਿਕ ਤੰਗੀਆਂ ਦੇ ਚਲਦੇ ਉਹ ਚੰਗੀ ਸਿੱਖਿਆ ਪ੍ਰਾਪਤ ਕਰਨ ਤੋਂ ਵਾਂਝੇ ਰਹਿ ਜਾਂਦੇ ਹਨ, ਉਹਨਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੀ ਹਨ। ਸਿੱਖਿਆ ਦੇ ਨਾਲ-ਨਾਲ ਉਹ ਬੱਚਿਆਂ ਨੂੰ ਚੰਗੇ ਆਚਰਣ, ਸਮਾਜ ਵਿੱਚ ਉੱਠਣ ਬੈਠਣ ਦੀ ਸਿੱਖਿਆ ਵੀ ਪ੍ਰਦਾਨ ਕਰ ਰਹੀ ਹਨ। ਸ਼ਸ਼ੀ ਗਰੋਵਰ ਮੈਡਮ ਨੇ ਦੱਸਿਆ ਕਿ ਉਹਨਾਂ ਨੇ ਰਿਟਾਇਰਮੈਂਟ ਤੋਂ ਪਹਿਲਾਂ ਹੀ ਸੋਚ ਲਿਆ ਸੀ ਕਿ ਉਹ ਆਪਣਾ ਪੜ੍ਹਾਉਣ ਦਾ ਖੇਤਰ ਨਹੀਂ ਛੱਡਣਗੇ ਅਤੇ ਉਹਨਾਂ ਦਾ ਬੱਚਿਆਂ ਨੂੰ ਮੁਫਤ ਟਿਊਸ਼ਨ ਪੜ੍ਹਾਉਣ ਦਾ ਇਹ ਸੈਂਟਰ ਤਿੰਨ ਬੱਚਿਆਂ ਦੀ ਕਲਾਸ ਤੋਂ ਸ਼ੁਰੂ ਹੋਇਆ ਸੀ ਅਤੇ ਅੱਜ ਅੱਠ ਸਾਲ ਬਾਅਦ ਉਹਨਾਂ ਦੇ ਇਸ ਫ੍ਰੀ ਟਿਊਸ਼ਨ ਸੈਂਟਰ ਵਿੱਚ ਸੱਤਰ ਤੋਂ ਪਚੱਤਰ ਬੱਚੇ ਟਿਊਸ਼ਨ ਪ੍ਰਾਪਤ ਕਰ ਰਹੇ ਹਨ। ਉਹਨਾਂ ਨੇ ਆਪਣੇ ਇਸ ਟਿਊਸ਼ਨ ਸੈਂਟਰ ਨੂੰ ਆਪਣੇ ਘਰ ਤੋਂ ਸ਼ੁਰੂ ਹੋ ਕੇ ਹੁਣ ਇੱਕ ਗੁਰਦੁਆਰਾ ਸਾਹਿਬ ਦੀ ਮਦਦ ਨਾਲ ਗੁਰਦੁਆਰਾ ਸਾਹਿਬ ਵੱਲੋਂ ਬੱਚਿਆਂ ਦੇ ਟਿਊਸ਼ਨ ਪੜ੍ਹਾਉਣ ਲਈ ਮੁਫਤ ਜਗ੍ਹਾ ਦਿੱਤੀ ਹੋਈ ਹੈ, ਵਿਖੇ ਪੜ੍ਹਾ ਰਹੀ ਹਨ ਅਤੇ ਇਸ ਟਿਊਸ਼ਨ ਸੈਂਟਰ ਲਈ ਉਹਨਾਂ ਨੇ ਆਪਣੇ ਨਾਲ-ਨਾਲ ਦੋ ਹੋਰ ਅਧਿਆਪਕਾਂ ਰੱਖੀਆਂ ਹੋਈਆਂ ਹਨ, ਜਿਨ੍ਹਾਂ ਦੀ ਤਨਖਾਹ ਵੀ ਉਹ ਆਪਣੇ ਕੋਲ ਅਦਾ ਕਰ ਰਹੀ ਹਨ। ਸ਼ਸ਼ੀ ਗਰੋਵਰ ਮੈਡਮ ਨੇ ਦੱਸਿਆ ਕਿ ਮੀਂਹ ਹੋਵੇ, ਹਨੇਰੀ ਹੋਵੇ, ਗਰਮੀ ਹੋਵੇ, ਚਾਹੇ ਸਰਦੀ ਹੋਵੇ, ਚਾਹੇ ਦੋ ਜਾਂ ਚਾਰ ਬੱਚੇ ਹੀ ਹੋਣ, ਉਹਨਾਂ ਦਾ ਇਹ ਟਿਊਸ਼ਨ ਸੈਂਟਰ ਹਰ ਹਾਲ ਵਿੱਚ ਖੁੱਲ੍ਹਦਾ ਹੈ। ਉੱਥੇ ਹੀ ਟਿਊਸ਼ਨ ਪੜ੍ਹਨ ਵਾਲੇ ਬੱਚਿਆਂ ਨੇ ਵੀ ਕਿਹਾ ਕਿ ਉਹਨਾਂ ਨੂੰ ਇੱਥੇ ਟਿਊਸ਼ਨ ਪੜ੍ਹ ਕੇ ਬਹੁਤ ਚੰਗਾ ਲੱਗਦਾ ਹੈ ਅਤੇ ਉਹਨਾਂ ਦੀ ਪੜ੍ਹਾਈ ਵਿੱਚ ਵੀ ਕਾਫੀ ਵਾਧਾ ਹੋਇਆ ਹੈ।
ਸ਼ਸ਼ੀ ਗਰੋਵਰ ਜੀ। ਤੇ ਅ, ਬੱਚੇ ਸਾਰੇ ਸਰ ਅੰਡਰ ਪ੍ਰਿਵਿਲੇਜਡ ਪਰਿਵਾਰਾਂ ਦੇ ਨੇ ਤੇ ਬਾਕੀ ਠੀਕ ਹੈ ਪੜ੍ਹਨ ਨੂੰ, ਚਲੋ ਥੋੜ੍ਹੀ ਜਿਹੀ ਗਾਈਡੈਂਸ ਦੇ ਨਾਲ ਬੱਚੇ ਅੱਛੇ ਹੋ ਰਹੇ ਹੈ, ਕਾਫੀ ਫਰਕ ਹੈਗਾ, ਅੱਛੀ ਪੋਜੀਸ਼ਨਸ ਅੱਛੀਆਂ ਲੈ ਰਹੇ ਨੇ ਬੱਚੇ। ਅ, ਤਕਰੀਬਨ ਇੱਥੋਂ ਹੀ ਜਿਹੜੇ ਬੱਚੇ ਸਾਡੇ ਕੋਲ ਨੇ ਉਹੀ ਫਸਟ ਸੈਕਿੰਡ ਆ ਰਹੇ ਨੇ ਸਕੂਲ ਦੇ ਵਿੱਚ। ਇਹ ਹੁੰਦਾ ਸਕੂਲ 'ਚ ਵੀ ਚਲੋ ਪੜ੍ਹਾਈ ਤਾਂ ਹੁੰਦੀ ਹੈ, ਲੇਕਿਨ ਇਹ ਐਕਸਟਰਾ ਟਾਈਮ ਮਿਲ ਜਾਂਦਾ ਇਹਨਾਂ ਨੂੰ, ਹੋਰ ਜ਼ਿਆਦਾ ਪੋਲਿਸ਼ ਹੋ ਜਾਂਦੇ ਨੇ ਤੇ ਜਿਹੜੇ ਚਲੋ ਸੱਠ ਪਰਸੈਂਟ 'ਤੇ ਹੁੰਦੇ ਨੇ, ਸੱਤਰ 'ਤੇ ਪਹੁੰਚ ਜਾਣਗੇ, ਅੱਸੀ ਵਾਲੇ ਨੱਬੇ 'ਤੇ ਪਹੁੰਚ ਜਾਣਗੇ, ਮਤਲਬ ਇਹ ਬੈਨੀਫਿਟ ਹੋ ਜਾਂਦਾ ਬੱਚਿਆਂ ਦਾ, ਕਿਉਂਕਿ ਰਿਵੀਜ਼ਨ ਕਾਫੀ ਜ਼ਿਆਦਾ ਕਰਵਾਏ ਕਰਵਾਉਂਦੀ ਹਾਂ ਮੈਂ।
ਤੇ ਕਿੱਦਾਂ ਸ਼ੁਰੂਆਤ ਕਿੱਦਾਂ ਹੁੰਦੀ ਹੈ ਇਸ ਟਿਊਸ਼ਨ ਸੈਂਟਰ ਦੀ?
ਅ, ਕਿਸ ਤਰ੍ਹਾਂ ਸਰ?
ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਟਿਊਸ਼ਨ ਸੈਂਟਰ ਦੀ? ਮਤਲਬ ਮਨ 'ਚ ਕੀ ਧਾਰਨਾ ਆਈ ਸੀ?
ਕਿੱਥੋਂ? ਅੱਛਾ, ਬਸ ਇਹ ਕਹਿ ਲਓ ਮੇਰਾ ਪੈਸ਼ਨ ਹੀ ਹੈ ਪੜ੍ਹਾਉਣਾ ਤੇ ਮੈਂ ਪਹਿਲਾਂ ਤੋਂ ਹੀ ਰਿਟਾਇਰਮੈਂਟ ਤੋਂ ਪਹਿਲਾਂ ਹੀ ਸੋਚ ਲਿਆ ਸੀ ਵੀ ਮੈਂ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੈ। ਪਤਾ ਨਹੀਂ ਕਿਉਂ ਦਿਲ 'ਚ ਇਹੀ ਸੀਗਾ ਕਿ ਹੁਣ ਬਸ ਕਮਾਉਣ ਵਾਸਤੇ ਨਹੀਂ, ਹੁਣ ਜਸਟ ਸਿਰਫ ਬੱਚਿਆਂ ਦੇ ਵਾਸਤੇ ਹੀ ਆਪਣਾ ਜੋ ਜਿੰਨੀ ਦੇਰ ਹੋ ਸਕਿਆ ਮੈਂ ਕਰਾਂਗੀ ਔਰ ਪਰਮਾਤਮਾ ਨੇ ਮੈਨੂੰ ਪੂਰੀ ਮੇਰੀ ਮਦਦ ਕੀਤੀ ਹੈ। ਤਿੰਨ ਬੱਚਿਆਂ ਤੋਂ ਸ਼ੁਰੂ ਕਰਕੇ ਅੱਜ ਮੇਰੇ ਕੋਲ ਤਕਰੀਬਨ ਸੱਤਰ ਪਝੱਤਰ ਦੇ ਕਰੀਬ ਬੱਚੇ ਹੋ ਜਾਂਦੇ ਨੇ ਅਤੇ ਬਹੁਤ ਅੱਛਾ ਚੱਲ ਰਿਹਾ। ਚਲੋ ਜੇ ਕਿਸੇ ਸਾਰੇ ਨਾ ਸਹੀ, ਕੁਛ ਬੱਚਿਆਂ ਦੀ ਤਾਂ ਅੱਛੀ ਲਾਈਫ ਬਣ ਹੀ ਜਾਏਗੀ। ਉਮੀਦ ਕਰਦੀ ਹਾਂ ਕਿ ਜਿਹੜੀਆਂ ਕੁਛ ਲੜਕੀਆਂ ਨੇ ਜਿਹੜੀਆਂ ਹੁਣ ਨਾਈਨਟੀਜ਼ ਦੇ ਵਿੱਚ ਨੇ, ਕਾਫੀ ਅੱਛਾ ਕਰ ਰਹੀਆਂ ਨੇ, ਅੱਗੋਂ ਵੀ ਪੜ੍ਹ ਰਹੀਆਂ ਨੇ ਅਤੇ ਬਾਕੀ ਪਲੱਸ ਟੂ ਤੱਕ ਪਹੁੰਚ ਗਈ ਹੈ ਇੱਕ ਬੱਚਾ ਮੇਰਾ। ਹੁਣ ਉਹਨੇ ਵੀ ਮੈਡੀਕਲ ਲਿਆ ਹੋਇਆ, ਮੈਡੀਕਲ ਦੀ ਫੀਸ ਵਗੈਰਾ ਉਹਨੂੰ ਮਤਲਬ ਅਜੇ ਤੱਕ ਅਸੀਂ ਸਪੋਰਟ ਕਰ ਰਹੇ ਹਾਂ। ਮਤਲਬ ਮੈਂ ਤਾਂ ਚਲੋ ਕੌਣ ਹੁੰਦੀ ਹਾਂ, ਬਹੁਤ ਜਣੇ ਹੈਗੇ ਨੇ ਜਿਹੜੇ ਮੇਰੇ ਫੈਮਿਲੀ ਮੈਂਬਰਸ ਨੇ, ਬਾਕੀ ਆ ਜਿੰਨੇ ਅੜੋਸੀ ਪੜੋਸੀ ਨੇ, ਸਾਰੇ ਕਾਫੀ ਸਪੋਰਟ ਕਰਦੇ ਨੇ। ਅਤੇ ਹੈ ਤਿੰਨ ਚਾਰ ਬੱਚੇ ਹੋਰ ਵੀ ਹੈਗੇ ਜਿਨ੍ਹਾਂ ਨੇ ਟਿਊਸ਼ਨਸ ਹਾਇਰ ਕਲਾਸਿਸ ਦੀਆਂ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਵੀ ਫਰੀ ਅਸੀਂ ਮਤਲਬ ਆਪਣੇ ਵੱਲੋਂ ਹੀ ਪੇਮੈਂਟ ਕਰ ਰਹੇ ਹਾਂ।
ਤੇ ਤੁਹਾਡੇ ਕੋਲ ਜਿਹੜੇ ਇਹ ਬੱਚੇ ਪੜ੍ਹ ਰਹੇ ਨੇ, ਕਿਹੜੀ ਕਿਹੜੀ ਕਲਾਸਾਂ ਦੇ ਨੇ?
ਸਰ, ਮੇਰੇ ਕੋਲ ਇਸ ਟਾਈਮ ਇੱਥੇ ਤਾਂ ਫਸਟ ਟੂ ਏਟਥ ਹੈ, ਲੇਕਿਨ ਮੈਂ ਘਰ ਵੀ ਪੜ੍ਹਾ ਦਿੰਦੀ ਹਾਂ।
ਜੀ।
ਵੈਸੇ ਮੇਰੇ ਕੋਲ ਇੱਕ ਦੋ ਬੱਚੇ ਹਰ ਸਾਲ ਆਉਂਦੇ ਹੀ ਹੈ ਨਾਈਨਥ ਟੈਂਥ ਦੇ ਵੀ, ਅਤੇ ਜਿਨ੍ਹਾਂ ਦੀ ਸੈਕਿੰਡ ਸ਼ਿਫਟ ਹੁੰਦੀ ਹੈ ਉਹ ਸਵੇਰੇ ਫਿਰ ਮੇਰੇ ਕੋਲ ਆ ਜਾਂਦੇ ਨੇ, ਘੰ ਦੋ ਕੁ ਘੰਟੇ ਪੜ੍ਹ ਜਾਂਦੇ ਨੇ। ਪਿਛਲੇ ਸਾਲ ਵੀ ਇੱਕ ਬੇਟੀ ਨੂੰ ਪੜ੍ਹਾਇਆ, ਉਸ ਤੋਂ ਪਹਿਲਾਂ ਵੀ ਦੋ ਲੜਕੀਆਂ ਪੜ੍ਹ ਕੇ ਗਈਆਂ ਨੇ ਟੈਂਥ ਦੀਆਂ, ਅਤੇ ਹੁਣ ਉਹ ਪਲੱਸ ਵਨ 'ਚ ਹੋ ਗਏ ਨੇ ਅਤੇ ਪੜ੍ਹ ਰਹੇ ਨੇ ਬੱਚੇ ਬੜੇ ਵਧੀਆ।
ਕਿੰਨੀ ਕੁ ਇੰਪਰੂਵਮੈਂਟ ਹੈਗੀ ਆ ਹੁਣ ਬੱਚਿਆਂ ਦੇ ਵਿੱਚ? ਜਿਸ ਟਾਈਮ ਤੁਹਾਡੇ ਕੋਲ ਪਹਿਲਾਂ ਆਏ ਸੀਗੇ, ਉਸ ਤੋਂ ਉਸ ਟਾਈਮ ਕੀ ਸੀ ਤੇ ਹੁਣ ਕੀ ਹੈ?
ਹਾਂਜੀ, ਨਹੀਂ ਨਹੀਂ, ਬਹੁਤ ਜ਼ਿਆਦਾ ਫਰਕ ਹੈ, ਬਹੁਤ ਫਰਕ ਹੈ, ਕਾਫੀ ਜ਼ਿਆਦਾ, ਕਿਉਂਕਿ ਰਿਵੀਜ਼ਨ ਹੀ ਇੰਨੀ ਜ਼ਿਆਦਾ ਹੋ ਜਾਂਦੀ ਹੈ। ਫਿਰ ਇਕੱਲਾ ਮੈਂ ਇਹਨਾਂ ਨੂੰ ਪੜ੍ਹਾਉਣ ਦਾ ਨਹੀਂ, ਮੈਨੂੰ ਇਹ ਹੁੰਦਾ ਇਹਨਾਂ ਦੀ ਹੋਰ ਵੀ ਬਹੁਤ ਸਾਰੇ ਇਹਨਾਂ ਨੂੰ ਐਟੀਕੇਟਸ, ਇਹਨਾਂ ਨੂੰ ਬੈਠਣਾ ਉੱਠਣਾ, ਮਤਲਬ ਆਲ ਰਾਊਂਡ ਡਿਵੈਲਪਮੈਂਟ 'ਤੇ ਮੈਨੂੰ ਹੁੰਦਾ ਕਿ ਇਹਨਾਂ ਨੂੰ ਦਿੱਤੀ ਜਾਵੇ। ਇੱਥੋਂ ਤੱਕ ਇਹਨਾਂ ਨੂੰ ਕਈ ਵਾਰੀ ਅਸੀਂ ਹੋਟਲ 'ਚ ਵੀ, ਇੱਕ ਬੱਚੇ ਨੇ ਕਿਹਾ ਮੈਨੂੰ ਹੋਟਲ 'ਚ ਸਾਨੂੰ ਲੈ ਜਾਓ, ਮੈਂ ਕਿਹਾ ਚਲੋ ਠੀਕ ਹੈ, ਉੱਥੇ ਵੀ ਲਿਜਾ ਕੇ ਉਹਨਾਂ ਨੂੰ ਬਿਠਾ ਬਿਠਾਇਆ, ਬੜੇ ਅੱਛੀ ਤਰ੍ਹਾਂ ਨਾਲ ਬੱਚਿਆਂ ਨੇ ਬਿਹੇਵ ਕੀਤਾ। ਮਤਲਬ ਅੱਛਾ ਲੱਗਦਾ ਕਿ ਚਲੋ ਇਹਨਾਂ ਨੂੰ ਵੀ ਜੇ ਨਹੀਂ ਇਹਨਾਂ ਅਫੋਰਡ ਕਰ ਸਕਦੇ, ਐਟਲੀਸਟ ਅਸੀਂ ਤਾਂ ਇੰਨਾ ਕੁ ਕੰਟਰੀਬਿਊਟ ਕਰ ਸਕਦੇ ਹਾਂ।
ਤੇ ਜਿਹੜਾ ਤੁਹਾਡਾ ਟਿਊਸ਼ਨ ਸੈਂਟਰ ਹੈ, ਬਿਲਕੁਲ ਫ੍ਰੀ ਇਹ ਬੱਚਿਆਂ ਨੂੰ ਐਜੂਕੇਸ਼ਨ ਦੇ?
ਹਾਂਜੀ ਸਰ, ਫ੍ਰੀ ਹੈ, ਔਰ ਇਸ ਤੋਂ ਇਲਾਵਾ ਅਸੀਂ ਪ੍ਰੋਵਾਈਡ ਕਰਦੇ ਹਾਂ ਇਹਨਾਂ ਨੂੰ free stationery plus shoes, uniform ਅਤੇ ਆਪਣਾ ਬੈਗਸ, ਮਤਲਬ ਜੋ ਇਹਨਾਂ ਨੂੰ ਇਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਲਿਆ ਕੇ ਦਿੰਦੇ ਹਾਂ। ਲੋਕ ਬਹੁਤ ਹੈਲਪ ਕਰ ਦਿੰਦੇ ਨੇ, ਕੁਛ ਨਾ ਕੁਛ ਕੰਟਰੀਬਿਊਟ ਕਰਦੇ ਰਹਿੰਦੇ ਨੇ, ਮੇਰੇ ਬੱਚੇ ਵੀ ਕਰੀ ਜਾਂਦੇ ਨੇ। ਅਤੇ ਉਹਨਾਂ ਨੂੰ ਬਸ ਇਹੀ ਹੈ ਕਿ ਕੋਈ ਬੱਚਾ ਗਰੀਬੀ ਕਰਕੇ ਨਾ ਰਹਿ ਜੇ ਕਿਤੇ ਪੜ੍ਹਨ ਤੋਂ, ਹੈ ਨਾ। ਜਿੰਨੇ ਕੁ ਮੇਰੇ ਕੋਂਟੈਕਟ 'ਚ ਹੈਗੇ ਨੇ, ਮੈਂ ਉਹਨਾਂ ਦੀ ਤਾਂ ਐਟਲੀਸਟ ਜ਼ਰੂਰ ਮਦਦ ਕਰਾਂਗੀ ਜਦੋਂ ਤੱਕ ਹੋ ਸਕੇਗਾ।
ਕੀ ਮੰਨਦੇ ਹੋ ਕਿ ਸਿੱਖਿਆ ਕ੍ਰਾਂਤੀ ਜਿੱਥੇ ਸਰਕਾਰਾਂ ਵੀ ਪੂਰੀਆਂ ਕੋਸ਼ਿਸ਼ ਕਰ ਰਹੀਆਂ ਨੇ, ਤੁਹਾਡੇ ਵੱਲੋਂ ਵੀ ਇੱਕ ਉਪਰਾਲਾ ਕੀਤਾ ਜਾ ਰਿਹਾ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਜਦੋਂ ਰਿਟਾਇਰਮੈਂਟ ਤੋਂ ਪਹਿਲਾਂ ਹੀ ਅ, ਕਈ ਲੋਕ ਸੋਚ ਲੈਂਦੇ ਕਿ ਅਸੀਂ ਰਿਟਾਇਰਮੈਂਟ ਕਰਕੇ ਘਰੇ ਹੀ ਬੈਠ ਜਾਈਏ, ਪਰ ਤੁਹਾਡੇ ਮਨ 'ਚ ਇੱਕ ਵੱਖਰੀ ਧਾਰਨਾ ਵਾ।
ਹਾਂਜੀ ਸਰ, ਹਰ ਇੱਕ ਦੀ ਆਪਣੀ ਆਪਣੀ ਥਿੰਕਿੰਗ ਹੈ। ਦੇਖੋ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਜੇ ਅਸੀਂ ਕੁਛ ਹੋਰ ਨਹੀਂ ਤਾਂ at least we should contribute to our society. ਜਿਹੜੀ ਕੁਛ ਅਸੀਂ ਹੋਰ ਨਹੀਂ ਕੁਛ ਕਰ ਸਕਦੇ, ਐਟਲੀਸਟ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਨਾ। ਜਿਹੜੇ ਅੰਡਰ ਪ੍ਰਿਵਿਲੇਜਡ ਆਪਣੀ ਹੈਗੀ ਹੈ ਸੁਸਾਇਟੀ, ਉਹਨੂੰ ਐਟਲੀਸਟ ਆਪਾਂ ਉਹਦੀ ਅਪਲਿਫਟਿੰਗ ਕਰ ਸਕਦੇ ਹਾਂ।
ਤੇ ਜਿਹੜੇ ਤੁਹਾਡਾ ਟਿਊਸ਼ਨ ਸੈਂਟਰ ਹੈ, ਇਹ ਰੈਗੂਲਰ ਚੱਲਦਾ ਰਹਿੰਦਾ ਹੈ, ਜਿਵੇਂ ਅ, ਕੋਈ ਵੀ ਮੌਸਮ ਖਰਾਬ ਹੋ ਜਾਂਦਾ, ਗਰਮੀ ਸਰਦੀ ਦਾ ਵੀ ਮੌਸਮ ਹੁੰਦਾ?
ਹਮ ਹਾਂਜੀ, ਦੇਖ ਲਓ, ਗਰਮੀਆਂ 'ਚ ਵੀ ਕਈ ਵਾਰੀ ਲਾਈਟ ਵੀ ਨਹੀਂ ਹੁੰਦੀ, ਤਾਂ ਵੀ ਬੈਠੇ ਹੁੰਦੇ ਆ। ਬਾਰਿਸ਼ ਹੋਵੇ, ਜੋ ਮਰਜ਼ੀ ਹੁੰਦਾ ਹੈ, ਕਈ ਵਾਰੀ ਬਹੁਤ ਬਾਰਿਸ਼ ਵੀ ਹੁੰਦੀ ਹੈ, ਦੋ ਤਿੰਨ ਬੱਚੇ ਵੀ ਆ ਜਾਣ, ਈਵਨ then ਅਸੀਂ ਪੜ੍ਹਾਵਾਂਗੇ ਹੀ ਪੜ੍ਹਾਵਾਂਗੇ। ਅਸੀਂ ਨਹੀਂ ਛੁੱਟੀ ਕਰਾਂਗੇ, ਬੱਚੇ ਭਾਵੇਂ ਛੁੱਟੀ ਕਰ ਲੈਣ।
ਤੇ ਤੁਹਾਡੇ ਜਿਹੜਾ ਤੁਸੀਂ ਟਿਊਸ਼ਨ ਸੈਂਟਰ ਚਲਾ ਰਹੇ ਹੋ, ਤੁਹਾਡੀ ਹੈਲਪ ਕੌਣ ਕੌਣ ਕਰ ਰਿਹਾ? ਨਾਲ ਕੋਈ ਟੀਚਰ ਵੀ ਤੁਸੀਂ ਹਾਇਰ ਕੀਤੇ ਨੇ?
ਹਾਂਜੀ ਸਰ, ਦੋ ਹੈਗੀਆਂ ਬੱਚੀਆਂ ਨਾਲ, ਉਹ ਪੂਰੇ ਸਾਲਾਂ ਤੋਂ ਹੀ ਜੁੜੀਆਂ ਹੋਈਆਂ ਨੇ, ਜਦ ਤੋਂ ਮੈਂ ਸ਼ੁਰੂ, ਪਹਿਲੇ ਇਕੱਲਿਆਂ ਕੀਤਾ ਸੀ, ਫਿਰ ਇਹ ਕਿਉਂਕਿ ਬੱਚੇ ਵੱਧ ਗਏ ਸੀ, ਫਿਰ ਇਹਨਾਂ ਨੂੰ ਨਾਲ ਕੋਈ ਹੈਗੇ, ਉਹ ਪੇਮੈਂਟ ਵੀ ਕਰਦੇ ਨੇ ਇਹਨਾਂ ਨੂੰ, ਬੱਚਿਆਂ ਨੂੰ, ਅਤੇ ਇੱਥੇ ਸਾਡੀ ਕੋਲਨੀ 'ਚ ਹੀ ਨੇ ਅਤੇ ਉਹ ਕਰੀ ਜਾਂਦੇ ਨੇ।
ਹੂੰ ਜੀ।
ਅਤੇ ਬਾਕੀ ਠੀਕ ਹੈ, ਬਹੁਤ ਵਧੀਆ ਚੱਲ ਰਿਹਾ ਸਾਰਾ ਕੁਛ ਹੀ।
ਮੈਂ ਤੁਹਾਡੀ ਗੱਲ ਸੁਣ ਰਿਹਾ ਸੀ ਕਿ ਬੱਚੀਆਂ ਜਿਹੜੀ ਲੜਕੀਆਂ ਹੁੰਦੀਆਂ, ਉਹਨਾਂ ਦੀ ਐਜੂਕੇਸ਼ਨ ਇਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਰ, ਉਹ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੜਕੀਆਂ ਨੂੰ ਆਪਣੇ ਜਿਹੜਾ ਹੈ ਜ਼ਰੂਰ ਸੈਲਫ ਡਿਪੈਂਡੈਂਟ ਹੋਣਾ ਚਾਹੀਦਾ, ਕਿਉਂਕਿ you never ਨੋ ਅੱਗੋਂ ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਹੈ। ਠੀਕ ਹੈ, ਐਟਲੀਸਟ ਇੰਨਾ ਕੁ ਹੋਵੇ ਕਿ ਬੱਚਾ ਆਪ ਕਮਾ ਸਕੇ, ਆਪਣਾ ਗੁਜ਼ਾਰਾ ਕਰ ਸਕੇ, ਠੀਕ ਹੈ। ਤਾਂ ਇਸ ਕਰਕੇ ਬੱਚੀਆਂ ਦੀ ਜਿਹੜੀ ਐਜੂਕੇਸ਼ਨ ਹੈ, that is a must. ਉਹਦੇ ਉੱਤੇ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡੀ ਸੁਸਾਇਟੀ ਇਸ ਤਰ੍ਹਾਂ ਦੀ ਹੈ ਕਿ ਤੁਸੀਂ ਤੁਹਾਨੂੰ ਕੁਛ ਮਤਲਬ ਬਹੁਤ ਅਨਸਰਟਨਟੀ ਹੈ ਕਿ ਕੀ ਕੱਲ੍ਹ ਨੂੰ ਕੀ ਹੋਣਾ ਹੈ। ਇਸ ਕਰਕੇ ਇਹਨਾਂ ਨੂੰ ਤਾਂ ਜ਼ਿਆਦਾ ਪੜ੍ਹਾਉਣ ਦਾ।
ਤੇ ਸਕੂਲ 'ਚੋਂ ਤੁਸੀਂ ਲਾਸਟ ਟਾਈਮ ਜਦੋਂ ਤੁਹਾਡੀ ਰਿਟਾਇਰਮੈਂਟ ਹੋਈ ਹੈ, ਕਿਹੜੇ ਤੁਹਾਡਾ ਅਹੁਦਾ ਕਿਹੜਾ ਸੀ ਸਕੂਲ ਦਾ?
ਮੈਂ ਜੀ ਹੈਡਮਿਸਟਰਸ ਸੀਗੀ ਗਵਰਨਮੈਂਟ ਹਾਈ ਸਕੂਲ ਦੇ ਵਿੱਚ, ਅਤੇ ਉੱਥੋਂ ਮੈਂ ਰਿਟਾਇਰ ਹੋਈ ਹਾਂ।
ਉਸ ਟਾਈਮ ਹੀ ਪਲਾਨ ਕਰ ਲਿਆ ਸੀ ਸਾਰਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪਹਿਲਾਂ ਹੀ ਪੁ- ਪੁੱਛਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੂੰ ਵੀ ਦੱਸ ਦਿਓ ਮੈਨੂੰ ਕੋਈ ਔਰਗੇਨਾਈਜੇਸ਼ਨ ਹੋਵੇ। ਫਿਰ ਕਿਸੇ ਨੇ ਮੈਨੂੰ ਝੁੱਗੀ ਝੌਂਪੜੀ ਵਾਲਾ ਸਕੂਲ ਦੱਸਿਆ ਸੀ। ਮੈਂ ਗਈ ਤਾਂ ਸੀ, ਪਰ ਮੈਨੂੰ ਕੁਛ ਇਹ ਲੱਗਿਆ ਨਹੀਂ, ਮੈਨੂੰ ਆਪ ਆਪਣੇ ਤੌਰ 'ਤੇ ਕੁਛ ਕਰਨਾ ਚਾਹੀਦਾ। ਫਿਰ ਮੈਂ ਇਹ ਸਟਾਰਟ ਕਰ ਲਿਆ ਸੀ।
ਕਿਤੋਂ ਮੋਟੀਵੇਟ ਹੋਏ ਹੋ ਤੁਸੀਂ ਇਸ ਕੰਮ ਲਈ?
ਨਹੀਂ ਨਹੀਂ ਸਰ, ਬਿਲਕੁਲ ਵੀ ਨਹੀਂ। ਆਪਣੇ ਆਪ ਪਰਮਾਤਮਾ ਨੇ ਅੰਦਰੋਂ ਹੀ ਆਵਾਜ਼ ਆਈ ਹੈ ਮੈਨੂੰ। ਕਿਸੇ ਤੋਂ ਮੈਂ ਕਿਤੋਂ ਪੜ੍ਹਿਆ ਨਹੀਂ, ਕਿਤੋਂ ਦੇਖਿਆ ਨਹੀਂ, ਪਤਾ ਨਹੀਂ ਕਿਉਂ ਇਹ ਆਪਣੇ ਦਿਲੋਂ ਦਿਲ ਦੀ ਆਵਾਜ਼ ਸੀਗੀ।
ਤੇ ਮੇਰਾ ਲਾਸਟ ਸਵਾਲ ਰਹੂਗਾ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ? ਕਈ ਬੱਚੇ ਜਿਹੜੇ ਐਸੇ ਪੜ੍ਹ ਲਿਖ ਨਹੀਂ ਪਾਉਂਦੇ ਕਿਸੇ ਕਾਰਨਾਂ ਕਰਕੇ, ਕੀ ਮੈਸੇਜ ਹੋਊਗਾ ਮਾਪਿਆਂ ਨੂੰ ਜਾਂ ਬੱਚਿਆਂ ਨੂੰ?
ਸਰ, ਮੈਂ ਤਾਂ ਇਹੀ ਕਹਾਂਗੀ, ਮੈਂ ਤਾਂ ਮੇਰੀ ਤਾਂ ਪੇਰੈਂਟਸ ਨੂੰ ਵੀ ਇਹੀ ਹੈ ਕਿ ਜੇ ਬੱਚਾ ਪੜ੍ਹਨ ਵਾਲਾ ਹੈ ਤਾਂ ਉਹਨੂੰ ਜ਼ਰੂਰ ਪੜ੍ਹਾਓ।
ਸੁਸਾਇਟੀ ਦੇ ਵਿੱਚ ਬਹੁਤ ਲੋਕ ਹੈਗੇ ਨੇ ਜਿਹੜੀ ਤੁਹਾਡੀ ਹੈਲਪ ਕਰਨ ਲਈ ਤਿਆਰ ਨੇ ਹਮੇਸ਼ਾ। ਅਤੇ ਇਸ ਤਰ੍ਹਾਂ ਨਾ ਸੋਚੋ ਵੀ ਹੱਥ 'ਤੇ ਹੱਥ ਰੱਖ ਕੇ ਨਾ ਬੈਠੋ ਵੀ ਅਸੀਂ ਨਹੀਂ ਕਰ ਸਕਦੇ। ਕਰ ਸਕਦੇ ਹਾਂ ਆਪਾਂ। ਤੁਸੀਂ ਇੱਕ ਵਾਰੀ ਭੇਜੋਗੇ ਕਿਸੇ ਵੀ ਪਾਸੇ ਤੇ ਬਹੁਤ ਲੋਕੀ ਆਪਣੇ ਆਪ ਹੀ ਲੋਕ ਅੱਗੇ ਆਉਂਦੇ ਨੇ ਕਿ ਨਹੀਂ, ਕੋਈ ਗੱਲ ਨਹੀਂ, ਅਸੀਂ ਹਾਂ, ਇਹ ਹੈ ਵੀ ਜੈਨੂਅਨ ਹੋਵੇ, ਗਲਤ ਨਾ ਹੋਵੇ।
ਹੂੰ ਜੀ,
ਜੇ ਤੁਸੀਂ ਚੀਟਿੰਗ ਕਰਦੇ ਹੋ ਕਿਸੇ ਨਾਲ, ਉਹ ਅਲੱਗ ਗੱਲ ਹੈ, ਪਰ ਤੁ ਤੁਹਾਡੀ ਆਪਣੀ ਕੌਨਸ਼ੀਅਸ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਆਪਾਂ ਜਸਟ ਜੇ ਅਸੀਂ ਵਾਕਈ ਡਿਜ਼ਰਵ ਕਰਦੇ ਹਾਂ ਤਾਂ ਸਾਨੂੰ ਜ਼ਰੂਰ ਆਪਣੇ ਆਪ ਨੂੰ ਆਫਰ ਕਰ ਦਿਓ ਕਿ ਕੋਈ ਗੱਲ ਨਹੀਂ, ਜੇ ਤੁਹਾਡਾ ਬੱਚਾ ਪੜ੍ਹਨ ਵਾਲਾ ਹੈ, ਉਹਨੂੰ ਕੋਈ ਵੀ ਲੈ ਲੇਗਾ, ਕੋਈ ਵੀ ਪੜ੍ਹਾ ਦੇਗਾ। ਠੀਕ ਹੈ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਨਵਜੋਤ ਕੌਰ।
ਨਵਜੋਤ ਜੀ, ਸ਼ਸ਼ੀ ਗਰੋਵਰ ਮੈਡਮ ਜਿਹੜੇ ਟਿਊਸ਼ਨ ਸੈਂਟਰ ਚਲਾ ਰਹੇ ਨੇ, ਤੁਸੀਂ ਕਿੰਨੇ ਕੁ ਟਾਈਮ ਤੋਂ ਇੱਥੇ ਜੁੜੇ ਹੋਏ ਹੋ?
ਮੈਨੂੰ ਕਮ ਸੇ ਕਮ ਪੰਜ ਸਾਲ ਤਾਂ ਹੋ ਹੀ ਚੱਲੇ, ਪੰਜ ਸਾਲ ਹੋ ਗਏ ਮੈਨੂੰ ਇੱਥੇ ਟਿਊਸ਼ਨ ਟੀਚ ਕਰਦੀ ਨੂੰ ਅਤੇ ਬਹੁਤ ਵਧੀਆ ਐਕਸਪੀਰੀਅੰਸ ਹੈ। ਬਹੁਤ ਵਧੀਆ ਕੰਮ ਕਰ ਰਹੇ ਨੇ ਮੈਮ ਕਿ ਗਰੀਬ ਬੱਚਿਆਂ ਨੂੰ ਪੜ੍ਹਾ ਰਹੇ ਨੇ ਇੱਥੇ ਅਤੇ ਜਿਹੜੇ ਬੱਚੇ ਪੇਰੈਂਟਸ ਉਹਨਾਂ ਦੇ ਫੀਸ ਨਹੀਂ ਦੇ ਸਕਦੇ ਹੈਗੇ, ਉਹਨਾਂ ਨੂੰ ਪੜ੍ਹਾਉਣਾ ਬਹੁਤ ਵਧੀਆ, ਬਹੁਤ ਪੁੰਨ ਦਾ ਕੰਮ ਆ।
ਅੱਜ ਦੇ ਟਾਈਮ ਦੀ ਗੱਲ ਕਰੀਏ, ਜਿੱਦਾਂ ਕਿ ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ, ਚਾਹੇ ਲੜਕੇ ਹੋਣ ਜਾਂ ਲੜਕੀਆਂ ਹੋਣ, ਖਾਸ ਕਰ ਆਪਾਂ ਲੜਕੀਆਂ ਕਹਿ ਲਈਏ, ਲੜਕੀਆਂ ਲਈ ਬਹੁਤ ਜ਼ਿਆਦਾ ਜਿਹੜੀ ਐਜੂਕੇਸ਼ਨ ਹੈ ਜ਼ਰੂਰੀ ਮੰਨੀ ਜਾਂਦੀ ਹੈ।
ਲੜਕੀਆਂ ਨੂੰ, ਹਾਂਜੀ।
ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਬਹੁਤ ਜ਼ਰੂਰੀ ਹੈ। ਗਰਲਸ ਲਈ ਤਾਂ ਐਜੂਕੇਸ਼ਨ ਬਹੁਤ ਜ਼ਰੂਰੀ ਆ, ਬਹੁਤ, ਕਿਉਂਕਿ ਅੱਗੇ ਆਪਾਂ ਨੂੰ ਨਹੀਂ ਪਤਾ ਕਿਸ ਤਰ੍ਹਾਂ ਦਾ ਟਾਈਮ ਚੱਲ ਰਿਹਾ, ਹੁਣ ਆਪਾਂ ਨੂੰ ਪਤਾ ਹੀ ਆ। ਉਹਦੇ ਲਈ ਗਰਲਸ ਦਾ ਹਰੇਕ ਚੀਜ਼ ਪ੍ਰਤੀ ਅਵੇਅਰ ਹੋਣਾ ਅਤੇ ਉਹਨਾਂ ਦਾ ਸਟੱਡੀ ਦੀ ਹਰੇਕ ਚੀਜ਼ ਦੀ ਨੌਲੇਜ ਹੋਣਾ ਉਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਕਿਹੜੇ ਕਿਹੜੇ ਇੱਥੇ ਬੱਚੇ ਨੇ ਸਕੂਲ, ਕਿਹੜੇ ਸਕੂਲਾਂ ਦੇ, ਕਿਸ ਤਰ੍ਹਾਂ ਦੇ ਪਰਿਵਾਰਾਂ ਦੇ?
ਇੱਥੇ ਆਲਮੋਸਟ ਸਾਰੇ ਗਵਰਮੈਂਟ ਸਕੂਲ ਦੇ ਸਟੂਡੈਂਟਸ ਨੇ, ਫਸਟ ਕਲਾਸ ਤੋਂ ਲੈ ਕੇ ਏਟਥ ਕਲਾਸ ਤੱਕ ਸਾਰੇ ਸਕੂਲ ਦੇ, ਗਵਰਮੈਂਟ ਸਕੂਲ ਦੇ ਬੱਚੇ ਨੇ ਇੱਥੇ।
ਕੀ ਕਿਆ ਨਾਮ ਹੈ ਬੇਟੇ ਤੁਹਾਡਾ
ਮੇਰਾ ਮੇਰਾ ਨਾਮ ਮਾਨਸੀ ਹੈ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਬੇਟੇ,
ਮੈਂ ਅੱਠਵੀਂ ਕਲਾਸ 'ਚ ਪੜ੍ਹਦੀ ਹਾਂ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਅੱਠ ਨੰਬਰ ਸਕੂਲ, ਸਬਜ਼ੀ ਮੰਡੀ ਦੇ ਪਿੱਛੇ।
ਅੱਛਾ, ਮੈਡਮ ਜਿਹੜੇ ਟਿਊਸ਼ਨ ਸੈਂਟਰ ਚਲਾ ਰਹੇ ਨੇ ਸ਼ਸ਼ੀ ਗਰੋਵਰ ਮੈਡਮ, ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਹਾਂਜੀ। ਸਰ, ਬਹੁਤ ਵਧੀਆ ਲੱਗਦਾ ਹੈ।
ਕਿੰਨੇ ਕੁ ਸਾਲਾਂ ਤੋਂ ਆ ਰਹੇ?
ਸਰ, ਅੱਠ ਸਾਲ।
ਅੱਠ ਸਾਲ ਤੋਂ ਆ ਰਹੇ ਹੋ।
ਹਾਂਜੀ।
ਅੱਛਾ, ਇੱਥੇ ਆਉਣ ਤੋਂ ਪਹਿਲਾਂ ਕਿੱਦਾਂ ਦਾ ਸੀਗਾ, ਤੁਹਾਡੀ ਪੋਜੀਸ਼ਨ ਕਿੱਦਾਂ ਦੀ ਸੀ ਤੇ ਹੁਣ ਕਿੱਦਾਂ ਦੀ ਹੈ?
ਸਰ, ਪਹਿਲਾਂ ਤਾਂ ਇੰਨੀ ਜ਼ਿਆਦਾ ਨਹੀਂ ਸੀ, ਹੁਣ ਬਹੁਤ ਵਧੀਆ। ਮੈਮ ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਨੇ, ਸਮਝਾਉਂਦੇ ਨੇ ਚੰਗੀ ਤਰ੍ਹਾਂ। ਜੋ ਸਮਝ ਨਹੀਂ ਆਉਂਦਾ, ਉਹ ਸਾਨੂੰ ਸਮਝਾਉਂਦੇ ਨੇ।
ਚੰਗਾ ਲੱਗਦਾ ਇੱਥੇ ਆਉਣ ਨੂੰ?
ਹਾਂਜੀ।
ਮੰਮੀ ਪਾਪਾ ਕੀ ਕਹਿੰਦੇ ਨੇ?
ਸਰ, ਮੰਮੀ ਪਾਪਾ ਵੀ ਕਹਿੰਦੇ ਨੇ ਪੜ੍ਹਿਆ ਕਰੋ, ਮੈਮ ਜੋ ਸਮਝਾਉਂਦੇ ਨੇ ਚੰਗੀ ਤਰ੍ਹਾਂ ਨਾਲ ਸਮਝਿਆ ਕਰੋ।
ਸਾਰਾ ਸਮਝ ਆ ਜਾਂਦਾ ਈਜ਼ੀਲੀ?
ਹਾਂਜੀ।